ਸ਼ਿਵ ਸੈਨਾ ਆਗੂ ਸੰਦੀਪ ਗੋਰਾ ਥਾਪਰ ਦਾ ਮੁੱਦਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ, ਜਿਸ ਦੇ ਚੱਲਦੇ ਹੁਣ ਇਸ ਮਾਮਲੇ ਦੇ ਵਿੱਚ ਹਿੰਦੂ ਸੰਗਠਨ ਵੀ ਭੜਕ ਉੱਠੇ ਨੇ। ਲੁਧਿਆਣਾ ਦੇ ਸਥਾਨਕ ਸਰਕਟ ਹਾਊਸ 'ਚ ਪੰਜਾਬ ਦੇ ਵੱਖ-ਵੱਖ ਹਿੰਦੂ ਸੰਗਠਨ ਦੇ ਨੇਤਾ ਪਹੁੰਚੇ, ਜਿੱਥੇ ਉਹਨਾਂ ਨੇ ਸੰਦੀਪ ਗੋਰਾ ਥਾਪਰ ਮਾਮਲੇ ਦੇ ਵਿੱਚ ਸਖਤ ਕਾਰਵਾਈ ਅਤੇ ਐਨਆਈਏ ਤੋਂ ਜਾਂਚ ਦੀ ਮੰਗ ਕੀਤੀ ਹੈ। ਤਾਂ ਉੱਥੇ ਹੀ ਉਹਨਾਂ ਇਕਜੁੱਟਤਾ ਦੀ ਗੱਲ ਕਹੀ ਹੈ। ਉਹਨਾਂ ਕਿਹਾ ਕਿ ਤਮਾਮ ਹਿੰਦੂ ਸੰਗਠਨ ਇਕਜੁੱਟਤਾ ਦੇ ਨਾਲ amritsar ਤੋਂ ਇੱਕ ਜਾਗੋ ਕੱਢਣਗੇ, ਜਿਸ ਦੇ ਨਾਲ ਲੋਕਾਂ ਨੂੰ ਸੁਨੇਹਾ ਦੇਣਗੇ ਕਿ ਸਾਰੇ ਹੀ ਹਿੰਦੂ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਮੀਡੀਆ ਨਾਲ ਗੱਲਬਾਤ ਕਰਦਿਆਂ ਸ਼ਿਵ ਸੈਨਾ ਆਗੂ ਰੋਹਿਤ ਸਾਹਨੀ ਨੇ ਕਿਹਾ ਕਿ ਵਿਸ਼ੇਸ਼ ਮੁੱਦਿਆਂ ਤੇ ਵਿਚਾਰਾਂ ਇਸ ਮੀਟਿੰਗ ਦੇ ਵਿੱਚ ਹੋਈਆਂ। ਉੱਥੇ ਹੀ ਸੰਦੀਪ ਗੋਰਾ ਥਾਪਰ ਮਾਮਲੇ ਦੇ ਵਿੱਚ ਤੀਸਰੇ ਆਰੋਪੀ ਦੀ ਗ੍ਰਿਫਤਾਰੀ ਅਤੇ ਇਸ ਮਾਮਲੇ ਦੀ ਐਨਆਈਏ ਤੋਂ ਜਾਂਚ ਦੀ ਮੰਗ ਕਰਦੇ ਨੇ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ।
ਦੇਖੋ, ਸੰਦੀਪ ਥਾਪਰ ਗੋਰਾਈ ਤੇ ਹਮਲੇ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਸੂਰੀ ਸਾਹਿਬ ਤੇ ਵੀ ਹਮਲਾ ਹੋਇਆ, ਉਹਨਾਂ ਦੀ ਹੱਤਿਆ ਹੋਈ। ਨੰਗਲ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੇ ਲੀਡਰ ਉੱਤੇ ਹਮਲਾ ਹੋਈ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਸੱਤ ਤੋਂ ਅੱਠ ਪੰਜਾਬ ਦੇ ਵਿੱਚ ਹਿੰਦੂ ਲੀਡਰ ਕਤਲੇਆਮ ਹੋ ਗਏ। ਉਹਨਾਂ ਸਾਰਿਆਂ ਨੂੰ ਸੰਘਾਨ ਲੈਣ ਤੋਂ ਬਾਅਦ ਸਾਰੇ ਸਾਰੇ ਹਿੰਦੂ ਸਮਾਜ ਨੇ ਇਕੱਠੇ ਹੋ ਕੇ ਇੱਕ ਮਹਾ ਬੈਠਕ ਲੁਧਿਆਣਾ ਸ਼ਹਿਰ 'ਚ ਰੱਖੀ ਸਰਕਟ ਹਾਊਸ ਦੇ ਵਿੱਚ। ਉਹਦੇ ਵਿੱਚ ਅੱਠ ਮਤੇ ਪਾਸ ਹੋਏ ਨੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਮੈਂ ਪ੍ਰੈਸ ਨੋਟ ਦਾ ਪ੍ਰੈਸ ਨੋਟ ਜਾਰੀ ਪਤਾ ਪਤਾ ਲੱਗ ਜਾਊਗਾ। ਮੈਂ ਕੁਝ ਜ਼ਾਹਿਰ ਕਰ ਦਿੰਦਾ ਵਾਂ ਵੀ ਅਹਿਮ ਮਤੇ ਵੀ ਬਹੁਤ ਜਲਦ ਪੰਜਾਬ ਨੂੰ ਇੱਕ ਕਰਨ ਦੇ ਲਈ, ਪੰਜਾਬ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ, ਪ੍ਰਸ਼ਾਸਨ ਦੇ ਕੰਨ ਖੋਲ੍ਹਣ ਦੇ ਲਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਿੰਦੂਆਂ ਦੀ ਜਾਗੋ ਕੱਢੀ ਜਾਊਗੀ।
ਅਹਿਮ ਕੀ ਮਤੇ ਹੋਏ ਪਾਸ?
ਹਿੰਦੂ ਸਮਾਜ ਨੂੰ ਜਾਗਰੂਕ ਕਰਨ ਲਈ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਜਾਗਰੂਕ ਕਰਨ ਲਈ ਹਿੰਦੂਆਂ ਵੱਲੋਂ ਜਾਗੋ ਕੱਢੀ ਜਾਊਗੀ ਔਰ ਸਾਰੇ ਜ਼ਿਲ੍ਹਾ ਪੂਰਾ ਕਰਨ ਤੋਂ ਬਾਅਦ ਇੱਕ ਬਹੁਤ ਵੱਡਾ ਜਿਹੜਾ ਉਦਘੋਸ਼ ਹਿੰਦੂ ਸਮਾਜ ਵੱਲੋਂ ਦਿੱਤਾ ਜਾਊਗਾ, ਜਿਹਦੇ ਵਿੱਚ ਸਾਰਾ ਸਮਾਜ ਇਕੱਠਾ ਹੋ ਕੇ ਲੜਾਈ ਲੜੂਗਾ ਆਪਣੀ।
ਤੇ ਸੰਦੀਪ ਗੋਰਾ ਥਾਪਰ ਨੂੰ ਲੈ ਕੇ ਅੱਜ ਕੀ ਗੱਲਬਾਤ ਕੀਤੀ?
ਦੇਖੋ, ਸੰਦੀਪ ਗੋਰਾ ਥਾਪਰ, ਸਾਡੇ ਸਰਕਾਰ ਕਹਿੰਦੀ ਹੈ ਤੁਹਾਡਾ ਬੰਦਾ ਬਚ ਗਿਆ, ਪਰ ਉਹ ਬਚਿਆ ਨਹੀਂ, ਬਚੇ ਇੱਕ ਬਰਾਬਰ ਹੈ ਕਿ ਸਾਰਾ ਸਰੀਰ ਤੋੜਤਾ। ਉਹ ਉਹਨਾਂ ਨੂੰ ਹਜੇ ਫੀਲ ਨਹੀਂ ਹੋ ਰਿਹਾ, ਜਦੋਂ ਆਪਣੇ ਘਰੇ ਆਉਣਗੇ ਫਿਰ ਪਤਾ ਲੱਗੂਗਾ ਵੀ ਉਹਨਾਂ ਹਾਲਾਤ ਸਰੀਰ ਦੇ ਕੀ ਆ।
ਪਤਾ ਚੱਲਿਆ ਕਿ ਐਨਆਈਏ ਜਾਂਚ ਦੀ ਵੀ ਗੱਲ ਕਰ ਰਹੀ ਹੈ,
ਬਿਲਕੁਲ, ਅਸੀਂ ਸੰਦੀਪ ਥਾਪਰ ਦੀ ਜਿਹੜੀ ਹਮਲਾ ਹੋਇਆ ਉਹਦੀ ਐਨਆਈਏ ਜਾਂਚ ਦੀ ਮੰਗ ਕੀਤੀ ਹੈ ਔਰ ਪ੍ਰਸ਼ਾਸਨ ਆਪਣੇ ਕੋਲੋਂ ਇੱਕ ਗੱਲ ਦਾ ਜਵਾਬ ਦਿੰਦਾ ਵੀ ਤੁਸੀਂ ਬੋਲਦੇ ਹੋ ਤਾਂ ਹਮਲਾ ਹੁੰਦਾ, ਕਿਆ ਅੱਤਵਾਦ ਦਾ ਵਿਰੋਧ ਕਰਨਾ ਗੁਨਾਹ ਹਿੰਦੁਸਤਾਨ ਦੇ ਵਿੱਚ ਜਾਂ ਐਂਟੀ ਸਲੋਗਨ ਸਾਡੇ ਦੇਸ਼ ਦੇ ਵਿਰੁੱਧ ਗੱਲਾਂ ਕਰਨ ਵਾਲੇ ਗੁਨਾਹ ਆ? ਬਾਕੀ ਤੁਹਾਨੂੰ ਰਿਸ਼ਵ ਕਨੌਜੀਆ ਸਾਰੀ ਗਾਈਡੈਂਸ ਕਰ ਦੇਣਗੇ।
ਜੋ ਆਰਡਰ ਕੱਢੇ ਗਏ ਆ ਪੁਲਿਸ ਵੱਲੋਂ ਕਿ ਜਿਹੜਾ ਭਾਰ- ਅ, ਧਾਰਮਿਕ ਭਾਵਨਾਵਾਂ ਬਾਰੇ ਬੋਲੂਗਾ ਜਾਂ
ਹੇਟ ਸਪੀਚ ਨਹੀਂ ਕਰਨੀ।
ਉਹ ਸਾਰਿਆਂ ਸਮਾਜ ਲਈ, ਸਾਰੇ ਧਰਮਾਂ ਲਈ ਇੱਕ ਬਰਾਬਰ ਹੈ। ਅਸੀਂ ਆਪ ਦੀ ਹੱਕ ਦੀ ਗੱਲ ਕਰ ਰਹੇ ਹਾਂ, ਅਸੀਂ ਕਿਸੇ ਸਮਾਜ ਨੂੰ ਦਰਕਰਾਰ ਨਹੀਂ ਕਰ ਰਹੇ, ਕਿਸੇ ਸਮਾਜ ਨੂੰ ਗਲਤ ਨਹੀਂ ਬੋਲ ਰਹੇ। ਅਸੀਂ ਆਪ ਦੇ ਹੱਕ ਦੀ ਗੱਲ ਕਰ ਰਹੇ ਵੀ ਸਾਡੇ ਹੱਕ ਪੰਜਾਬੀ ਹਿੰਦੂ ਹੱਕ ਇੱਥੇ।
ਹੁਣ ਹੁਣ ਅਗਲੀ ਰਣਨੀਤੀ ਕੀ ਹੈ ਬਣਾਈ?
ਬਹੁਤ ਜਲਦ ਪਹਿਲੀ ਜਾਗੋ amritsar ਦੇ ਵਿੱਚ ਕੱਢੀ ਜਾਊਗੀ। ਡੇਟ ਅਨਾਉਂਸ ਜਦੋਂ ਹੋਊਗੀ ਤੁਹਾਨੂੰ ਦੱਸ ਦਿੱਤਾ ਜਾਊਗਾ।
ਅੱਜ ਪੰਜਾਬ ਤੋਂ ਅਲੱਗ-ਅਲੱਗ ਬਾਈ ਤੋਂ ਚੌਵੀ ਸੰਗਠਨ ਇਕੱਠੇ ਹੋਏ ਨੇ, ਵੀਹ ਬਾਈ ਸੰਗਠਨ ਨੇ, ਉਹਨਾਂ ਦੇ ਮੁਖੀ ਜਿਹੜੇ ਅਸੀਂ ਅੱਜ ਬੁਲਾਏ ਸੀਗੇ। ਉਹਦੇ ਵਿੱਚ ਅਸੀਂ ਸਾਰੇ ਸਮੂਹ ਸੰਗਠਨਾਂ ਵੱਲੋਂ, ਤੁਹਾਨੂੰ ਜਿਵੇਂ ਪਤਾ ਗੋਰਾ ਥਾਪਰ ਦੇ ਉੱਤੇ ਕਤਲਾਨਾ ਹਮਲਾ ਹੋਇਆ। ਇੱਕ ਤਾਂ ਸਾਡੀ ਨੰਬਰ ਪਹਿਲੀ ਇੱਕ ਮੰਗ ਸੀ ਵੀ ਉਹਨਾਂ ਦੀ ਜਿਹੜੀ ਜਾਂਚ ਆ ਉਹ ਐਨਆਈਏ ਤੋਂ ਜਾਂ ਸੀਬੀਆਈ ਜਿਹੜੀ ਨੈਸ਼ਨਲ ਏਜੰਸੀ ਨੇ ਉਹਨਾਂ ਤੋਂ ਕਰਾਈ ਜਾਵੇ। ਦੂਜਾ, ਜਿਹੜੀ ਹਿੰਦੂ ਧਰਮ ਤੇ ਜਿਹੜੇ ਹਮਲੇ ਹੁੰਦੇ ਨੇ, ਸ਼ਬਦੀ ਹਮਲੇ ਨੇ ਜਾਂ ਦੂਜੇ ਹਮਲੇ ਨੇ, ਪ੍ਰਸ਼ਾਸਨ ਉਹਨਾਂ 'ਚ ਬੜਾ ਢਿੱਲਮੂਲ ਵਾਲਾ ਰਵੱਈਆ ਅਪਣਾਉਂਦਾ। ਉਹਦੇ ਲਈ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਰਹੇ ਆ ਵੀ ਉਹਦੇ 'ਚ ਜਿਹੜੀ ਕਾਰਵਾਈ ਹੈ ਬਹੁਤ ਜਲਦੀ ਜਿਵੇਂ ਬਾਕੀ ਧਰਮਾਂ ਦੇ ਉੱਤੇ ਹੁੰਦੀ ਉੱਦਾਂ ਹੋਈ ਜਾਵੇ। ਤੀਜਾ, ਜਿਹੜੀ ਮਾਨਤਾ ਹੈ ਤ੍ਰਿਸ਼ੂਲ ਸਾਡਾ ਭੋਲੇਨਾਥ ਜੀ ਦਾ, ਉਹਨੂੰ ਇੱਕ ਧਾਰਮਿਕ ਚਿੰਨ੍ਹ ਦੇ ਤੌਰ ਦੇ ਉੱਤੇ ਹਿੰਦੂ ਧਰਮ ਹਿੰਦੂਆਂ ਵਾਸਤੇ ਮਾਨਤਾ ਦਿੱਤੀ ਜਾਵੇ। ਪਲੱਸ ਇੱਕ ਅਸੀਂ ਹਿੰਦੂ ਬੋਰਡ ਦੀ ਮੰਗ ਕੀਤੀ ਸਰਕਾਰ ਤੋਂ ਵੀ ਹਿੰਦੂਆਂ ਨੂੰ ਸਰਕਾਰ ਦੇ ਵਿੱਚ ਅਸੀਂ ਛਿਆਲੀ ਅੜਤਾਲੀ ਪਰਸੈਂਟ ਦਾ ਹਿੱਸਾ ਪਾਉਂਦੇ ਹਾਂ, ਲੇਕਿਨ ਸਾਡੀ ਆਵਾਜ਼ ਕਿੱਥੇ ਪੰਜਾਬੀ ਹਿੰਦੂਆਂ ਦੀ? ਉਹਦੇ ਲਈ ਅਸੀਂ ਸਰਕਾਰ ਨੂੰ ਮੰਗ ਕੀਤੀ ਹੈ ਵੀ ਸਾਡੇ ਲਈ ਇੱਕ ਹਿੰਦੂ ਗਠਨ ਗਠਿਤ ਕੀਤਾ ਜਾਵੇ। ਪਲੱਸ ਇੱਕ ਹਿੰਦੂ ਸਾਡੇ ਸਾਰੇ ਜਿੰਨੇ ਸਮੂਹ ਸੰਗਠਨ ਆਏ ਨੇ, ਇੱਕ ਕੋਰ ਕਮੇਟੀ ਗਠਿਤ ਕੀਤੀ ਹੈ। ਕੋਈ ਵੀ ਮੁੱਦਾ ਜਿਹੜਾ ਉਹ ਇੰਡੀਵਿਜੂਅਲ ਅਸੀਂ ਨਹੀਂ ਚਲਾਵਾਂਗੇ, ਇਕੱਠੇ ਹੋ ਕੇ ਇੱਕ ਲੈਵਲ ਤੇ ਚਲਾਵਾਂਗੇ।
ਤੇ ਜਾਗੋ ਵੀ ਕੱਢਣ ਤੁਸੀਂ ਐਲਾਨ ਕੀਤਾ।
ਜਾਗੋ ਜਿਹੜੀ ਹੈ ਜੀ ਹਿੰਦੂ ਸਮਾਜ ਨੂੰ ਜਗਾਉਣ ਦੀ, ਆਪਣੀ ਅਸੀਂ ਹਿੰਦੂ ਸਮਾਜ ਨੂੰ ਸਨਾਤਨੀਆਂ ਨੂੰ ਜਗਾਉਣ ਲਈ ਜਾਗੋ ਦਾ ਪ੍ਰੋਗਰਾਮ ਦਿੱਤਾ, ਜਿਹੜੀ ਪਹਿਲੀ ਜਾਗੋ ਅਗਲੇ ਹਫਤੇ amritsar ਤੋਂ ਹੈ।
ਇੱਕ ਤਾਂ ਸੀਬੀਆਈ ਜਾਂਚ ਦੀ ਹੈ, ਸੈਂਟਰ ਏਜੰਸੀ ਜਾਂਚ।
ਉਹ ਤੁਹਾਨੂੰ ਦੱਸ ਹੀ ਦਿੱਤਾ ਜੀ ਐਨਆਈਏ ਤੋਂ।
ਨਹੀਂ, ਮਤਲਬ ਕੀ ਗੱਲ, ਪੰਜਾਬ ਨੂੰ ਭਰੋਸਾ ਨਹੀਂ ਹੈ,
ਇਸ ਤੋਂ ਇਲਾਵਾ ਗੱਲ ਕਰੀਏ
ਨਹੀਂ, ਭਰੋਸੇ ਦੀ ਗੱਲ ਨਹੀਂ ਹੈ ਜੀ, ਅਸੀਂ ਤਾਂ ਚਾਹੁੰਦੇ ਉੱਚ ਜਾਂਚ ਹੋਵੇ, ਇਹਨਾਂ ਦੇ ਪਿੱਛੇਲਾ ਮੋਟਿਵ ਸਾਹਮਣੇ ਆਵੇ।
ਕੀ ਕਾਰਨ? ਇਹ ਤੁਹਾਨੂੰ ਕੀ ਲੱਗਦਾ, ਤੁਹਾਨੂੰ ਕੀ ਲੱਗਦਾ ਜਿਵੇਂ ਕਿ ਜਿਹੜੇ ਫੜੇ ਗਏ ਆਰੋਪੀ, ਤੁਹਾਨੂੰ ਲੱਗਦਾ ਕਿ ਪਿੱਛੇ ਹੋਰ ਵੀ ਲੋਕ ਨੇ ਜਿਵੇਂ?
ਆਪਣੇ ਮਾਈਕ ਉੱਤੇ ਕਰ ਯਾਰ।
ਬਿਲਕੁਲ ਹੋਣਗੇ ਜੀ, ਉਹਨਾਂ ਦੀ ਕੀ ਜ਼ਰੂਰਤ ਹੈ?
ਨਹੀਂ, ਮਤਲਬ ਕਿ ਬੈਕਗ੍ਰਾਉਂਡ ਕੌਣ ਹੋ ਸਕਦਾ, ਕਿਉਂਕਿ ਦੋ ਆਰੋਪੀ ਫਿਰ ਤੀਜਾ ਫਰਾਰ।
ਕੱਟੜਵਾਦੀ ਤਾਕਤਾਂ ਜਿਹੜੀ ਪੰਜਾਬ ਨੂੰ ਤੋੜਨ ਦੀ ਗੱਲ ਕਰਦੀਆਂ, ਹਿੰਦੂ ਵਿਰੋਧੀ ਤਾਕਤਾਂ।
ਤੇ ਤੁਹਾਨੂੰ ਕੀ ਲੱਗਦਾ ਮੌਜੂਦਾ ਸ- ਜੋ ਸਰਕਾਰ ਹੈ ਉਹਦੇ ਚ ਦੌਰਾਨ ਵ-
ਸਰਕਾਰ ਦਾ ਹਾਲ ਤਾਂ ਅਸੀਂ ਇੱਥੋਂ ਹੀ ਦੇਖ ਸਕਦੇ ਜੀ, ਸਰਕਾਰ ਦਾ ਤਾਂ ਕੋਈ ਨੁਮਾਇੰਦਾ ਹੀ ਨਹੀਂ ਆਇਆ।
ਨਾ ਹਾਂ
ਸਰਕਾਰ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਨਹੀਂ ਆਇਆ, ਤੇ ਅਸੀਂ ਦੇਖ ਹੀ ਸਕਦੇ ਸਰਕਾਰ ਹੈ ਸਾਡੀ ਹਾਲਤ ਕੀ ਹੈ।
ਸਾਨੀ ਸਾਹਿਬ,
ਐਨ ਐਨ
ਜਾਗੋ ਕੱਢਣ ਦਾ ਮੇਨ ਮਕਸਦ ਕੀ ਆ?
ਜਾਗੋ ਕੱਢਣ ਦਾ ਮੇਨ ਮਕਸਦ ਇਹੀ ਹੈ ਜੀ, ਅਸੀਂ ਆਪਣੇ ਹਿੰਦੂਆਂ ਨੂੰ ਜਗਾਉਣਾ ਵੀ ਤੁਸੀਂ ਤਗੜੇ ਹੋਵੋ।
ਸਾਨੀ ਸਾਹਿਬ,
ਅੱਜ ਸਾਰੇ ਇਕਜੁੱਟ ਹੋ ਕੇ ਸਨਾਤਨ ਦੇ ਵਿਰੁੱਧ ਚੱਲ ਰਹੇ ਆ, ਉਹਨਾਂ ਦੇ ਖਿਲਾਫ।
ਸਾਨੀ ਸਾਹਿਬ, ਭੜਕਾਊ ਸਪੀਚ ਨੂੰ ਲੈ ਕੇ ਵੀ ਇੱਕ ਆਰਡਰ ਜਾਰੀ ਹੋਏ ਨੇ, ਤਾਂ ਉਹਨੂੰ ਲੈ ਕੇ ਕਿਵੇਂ ਦੇਖਦੇ ਹੋ?
ਅਸੀਂ ਤਾਂ ਪਹਿਲਾਂ ਹੀ ਸਹਿਮਤ ਹਾਂ ਜੀ ਇਸ ਚੀਜ਼ ਤੋਂ, ਅਸੀਂ ਤਾਂ ਪਹਿਲਾਂ ਹੀ ਸਹਿਮਤ ਹਾਂ ਵੀ ਜਿਹੜਾ ਪੰਜਾਬ ਨੂੰ ਤੋੜਨ ਦੀ ਗੱਲ ਕਰਦਾ ਉਹਦੇ ਤੇ ਪਰਚਾ ਦਿਓ।
ਆਮ ਤੌਰ ਤੇ ਕਿਹਾ ਜਾਂਦਾ ਕਿ ਹਿੰਦੂ ਹੇਟ ਸਪੀਚ ਕਰਦੇ ਨੇ।
ਦਿਖਦੀ ਹੈ ਨਾ ਜੀ, ਇੱਕ ਬੰਦੇ ਨੇ ਸੰਦੀਪ ਥਾਪਰ ਨੂੰ ਮਾਰਤਾ, ਇੱਕ ਕੱਟੜਪੰਥੀ ਸੰਗਠਨ ਕਹਿ ਰਿਹਾ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਸ਼ਾਬਾਸ਼ ਤੁਸੀਂ ਵਧੀਆ ਕੀਤਾ, ਲੱਖ ਰੁਪਏ ਦੇਵਾਂਗੇ। ਉਹ ਹੇਟ ਸਪੀਚ ਨਹੀਂ ਹੋਈ? ਉਹ ਪ੍ਰਸ਼ਾਸਨ ਨੂੰ ਨਹੀਂ ਦਿਖੀ? ਇੱਕ ਕਹਿੰਦਾ ਜਾਗੋ ਆ ਗਈ ਜੀ, ਕਿਹਦੀ ਜਾਗੋ ਆ ਗਈ? ਤੁਸੀਂ ਗੱਲ ਸਮਝ, ਉਹ ਹੇਟ ਸਪੀਚ ਵਿੱਚ ਨਹੀਂ ਆਉਂਦਾ। ਪਹਿਲਾਂ ਉਹਨਾਂ ਤੇ ਕਾਰਵਾਈ ਕਰੇ ਪ੍ਰਸ਼ਾਸਨ, ਪਹਿਲਾਂ ਉਹਨਾਂ ਨੂੰ ਸਵਾਲ ਪੁੱਛਿਆ ਜਾਵੇ।
ਤੁਹਾਨੂੰ
ਜਾਗੋ ਕੱਢਣ ਨਾਲ ਕੀ ਅ, ਪੰਜਾਬ ਦੇ ਬੰਦੇ ਜਾਗਰੂਕ ਹੋ ਜਾਣਗੇ?
ਬਿਲਕੁਲ ਹੋਣਗੇ ਜੀ, ਕਿਉਂ ਨਹੀਂ ਹੋਣਗੇ? ਅੱਜ ਦੇਖੋ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ, ਅੱਜ ਇੰਨੇ ਵਧੀਆ ਲੈਵਲ ਤੇ ਜਿਹੜਾ ਹਿੰਦੂ ਸੰਗਠਨ ਇਕੱਠੇ, ਇਹ ਵੀ ਚੀਜ਼ ਤੁਸੀਂ ਪਹਿਲੀ ਵਾਰ ਦੇਖੀ, ਤਾਂ ਕਿਉਂ ਨਹੀਂ ਹੋਣਗੇ?
ਇੱਕ ਗਨਮੈਨ ਕਲਚਰ ਨੂੰ ਲਗਾਤਾਰ ਗੱਲ ਕੀਤੀ ਜਾਂਦੀ ਹੈ ਕਿ ਗਨਮੈਨ ਲੈਣ ਦੇ ਲਈ ਜਿਹੜੇ ਹੈ ਹਿੰਦੂ ਨੇਤਾ ਲਗਾਤਾਰ ਪ੍ਰਚਾਰ ਕਰਦੇ ਨੇ, ਉਹਨੂੰ ਲੈ ਕੇ
ਕਿੱਦਾਂ ਪ੍ਰਚਾਰ ਕਰਦੇ ਨੇ ਮੈਨੂੰ ਵੀ ਦੱਸੋ ਨਾ, ਕੀ ਪ੍ਰਚਾਰ ਕਰਦੇ ਆ?
ਮੰਨ ਲਓ ਆਪਣੇ ਗਨਮੈਨ ਲੈਣ ਦੇ ਲਈ ਜਿਹੜਾ
ਜਥੇਦਾਰ ਜੀ ਕਿਹੜਾ ਪ੍ਰਚਾਰ ਕਰਦੇ ਜਿਹੜੀ ਜੈਡ ਸਿਕਿਉਰਿਟੀ ਲੈ ਕੇ ਬੈਠੇ? ਦੱਸੋ। ਸ਼ਾਹੀ ਇਮਾਮ ਜੀ ਕਿਹੜਾ ਪ੍ਰਚਾਰ ਕਰਦੇ ਜਿਹੜੇ ਜੈਡ ਸਿਕਿਉਰਿਟੀ ਬਾਈ ਸਿਕਿਉਰਿਟੀ ਲੈ ਕੇ ਬੈਠੇ? ਦੱਸੋ। ਕੋਈ ਜਵਾਬ ਨਹੀਂ ਹੈਗਾ। ਪਰ ਹਿੰਦੂਆਂ ਤੇ ਦੋ ਦੋ ਗਨਮੈਨ, ਇੱਕ ਗਨਮੈਨ ਦਿਖਦਾ ਜਿਹੜੇ ਲੱਤਾਂ ਬਾਹਾਂ ਤੁੜਵਾ ਰਹੇ, ਆਪਣੇ ਤੇ ਗੋਲੀਆਂ ਖਾ ਰਹੇ, ਆਪਣੇ ਤੇ ਦਾਤ ਖਾ ਰਹੇ, ਉਹਦੇ ਤੁਹਾਨੂੰ ਗਨਮੈਨ ਦਿਖ ਰਹੇ। ਗਨਮੈਨ ਨੇ ਕੀ ਕਰਤਾ ਫਿਰ ਇਹ ਦੱਸ ਦਿਓ। ਮਤਲਬ ਤੁਹਾਨੂੰ ਪੱਚੀ ਪੱਚੀ ਗਨਮੈਨ, ਜਥੇਦਾਰ ਸਾਹਿਬ ਨੂੰ ਸੈਂਟਰ ਦੀ ਸਿਕਿਉਰਿਟੀ ਉਹ ਨਹੀਂ ਦਿਖਦੀ ਪਈ। ਉਹਨਾਂ ਨੂੰ ਕਰੋ ਸਵਾਲ, ਤੁਹਾਨੂੰ ਗਨਮੈਨ ਦੀ ਕੀ ਲੋੜ ਹੈ? ਤੁਹਾਡਾ ਤਾਂ ਕੋਈ ਵਿਰੋਧੀ ਵੀ ਹੈ ਨਹੀਂ।
ਇੱਕ ਲਗਾਤਾਰ
ਇੱਕ ਤੁਸੀਂ ਅਸਲੇ ਨੂੰ ਲੈ ਕੇ ਗੱਲ ਕੀਤੀ ਹੈ ਵੀ ਅਸਲਾ ਮਿਲਣਾ ਚਾਹੀਦਾ ਜਿਹਨਾਂ ਦੇ ਕਿਤੇ ਇਦਾਂ।
ਅਸੀਂ ਮਾਨਯੋਗ ਸੀਪੀ ਸਾਹਿਬ ਨੂੰ ਬੀਤੇ ਦਿਨੀ ਮੀਟਿੰਗ ਦੇ ਵਿੱਚ ਕਿਹਾ ਸੀਗਾ ਵੀ ਅਸੀਂ ਨਹੀਂ ਗਨਮੈਨ ਕਹਿੰਦੇ, ਪਰ ਜਿਨ੍ਹਾਂ ਨੂੰ ਲੱਗਦਾ ਵੀ ਤੁਹਾਨੂੰ ਥ੍ਰੈਟ ਹੈ, ਉਹਨਾਂ ਨੂੰ ਅਸਲਾ ਪ੍ਰੋਵਾਈਡ ਕਰਾ ਦਿੱਤਾ ਜਾਵੇ, ਲਾਇਸੈਂਸ ਦਿੱਤਾ ਜਾਵੇ, ਅਸੀਂ ਆਪਣੀ ਰੱਖਿਆ ਆਪ ਕਰਾਂਗੇ।
ਤੇ ਭਾਜੀ, ਸਿਰਫ ਹੇਟ ਸਪੀਚ ਨਾਲ ਹੀ ਗਨਮੈਨ ਮਿਲ ਸਕਦਾ?
ਮੈਂ ਤਾਂ ਗਨਮੈਨ ਕਲਚਰ ਦੇ ਹੀ ਖਿਲਾਫ ਹਾਂ। ਤੁਸੀਂ ਪੰਜਾਬ ਨੂੰ ਤੋੜਨ ਨੂੰ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਉਹਦੇ ਤੇ ਪਰਚਾ ਦਿਓ।
ਅਗਲੀ ਰਣਨੀਤੀ ਕੀ ਹੈ ਹੁਣ?
ਅਗਲੀ ਰਣਨੀਤੀ ਤੁਹਾਨੂੰ ਸਾਰੀ ਦੱਸਤੀ ਜੀ, ਸਾਰੀ ਤਾਂ ਦੱਸਤੀ ਮੈਂ, ਮਤੇ ਜੋ ਜੋ ਹੈ ਸਾਨੂੰ ਦਾਰੇ ਦੱਸਤੇ।
ਇਸ ਦੇ ਨਾਲ ਹੀ ਸ਼ਿਵ ਸੈਨਾ ਆਗੂਆਂ ਨੇ ਕਿਹਾ ਕਿ ਜਾਣ ਬੁੱਝ ਕੇ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲੇ ਕੀਤੇ ਜਾ ਰਹੇ ਨੇ, ਜੋ ਕਿ ਕਦੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਸੋ ਦੱਸ ਦਈਏ ਕਿ ਬੀਤੇ ਦਿਨ ਹੀ ਸ਼ਿਵ ਸੈਨਾ ਆਗੂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਜਿਹਦੇ ਚੱਲਦੇ ਉਹ ਗੰਭੀਰ ਜ਼ਖਮੀ ਹੁੰਦਾ ਤਾਂ ਉਸ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਹਿੰਦੂ ਸੰਗਠਨਾਂ ਦੇ ਵੱਲੋਂ ਇਕਜੁੱਟ ਹੋ ਕੇ ਇਨਸਾਫ ਦੀ ਮੰਗ ਕਰਦੇ ਹੋਏ ਤੀਸਰੇ ਆਰੋਪੀ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।